ਦਾਖਾ ਹਲਕਾ ਲੰਮੇ ਸਮੇਂ ਤੋਂ akali dal ਦਾ ਗੜ੍ਹ ਰਿਹਾ ਵਾ, ਤੋੜ ਸਕੋਗੇ ਇਸ ਵਾਰ? ਹਰ ਵਾਰ ਦੀ ਤਰ੍ਹਾਂ ਲੁਧਿਆਣੇ ਨੂੰ ਇਸ ਵਾਰ ਵੀ ਉਮੀਦਵਾਰ ਬਾਹਰ ਹੀ ਮਿਲਿਆ, ਕਿਉਂ?
ਬਿਲਕੁਲ ਝੂਠ।
ਰਵਨੀਤ ਸਿੰਘ ਬਿੱਟੂ ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਕਿਸੇ ਟਾਈਮ ਤੁਸੀਂ ਵੋਟਾਂ ਤੋਂ ਪਹਿਲਾਂ ਉਹਨਾਂ ਲਈ ਟਰੈਕਟਰ ਮਾਰਚ ਵੀ ਕੀਤਾ ਸੀਗਾ, ਤੁਹਾਨੂੰ ਸਦਮਾ ਲੱਗਿਆ?
ਔਰ ਅਸੀਂ ਤਾਂ ਸਾਰੀ ਤਿਆਰੀ ਕਰ ਰਹੇ ਸੀਗੇ ਚੋਣ ਪ੍ਰਕਿਰਿਆ ਦੀ, ਚੋਣ ਪ੍ਰਚਾਰ ਦੀ ਉਹਨਾਂ ਦੇ ਹੱਕ ਵਿੱਚ, ਸਾਨੂੰ ਤਾਂ ਸਮਝ ਹੀ ਨਹੀਂ ਆਈ।
ਵਿਰੋਧੀ ਕਹਿ ਰਹੇ ਆ ਜੇ ਕਿਸੇ ਕੈਪਟਨ ਰਾਜਾ ਸਾਹਿਬ ਨੂੰ ਮਿਲਣਾ ਹੋਵੇ ਤਾਂ ਗਿੱਦੜਬਾਹੇ ਜਾਣਾ ਪਿਆ ਕਰਨ ਵੋਟਾਂ ਤੋਂ ਬਾਅਦ। ਜੇ ਰਾਜਾ ਅਮਰਿੰਦਰ ਸਿੰਘ Raja Warring ਐਮਪੀ ਬਣਦੇ ਲੁਧਿਆਣਾ ਤੇ ਮੁੱਲਾਂਪੁਰ ਵਾਸੀਆਂ ਲਈ ਪਹਿਲਾ ਤੋਹਫਾ?
ਬੜੇ ਤੋਹਫੇ ਆ, ਢਾਈ ਸਾਲ ਦਾ ਕੋਈ ਕੰਮ ਹੀ ਨਹੀਂ ਹੋਇਆ।
ਤੁਹਾਡੇ ਹਿਸਾਬ ਨਾਲ ਪੰਜਾਬ ਦੇ ਸੀਐਮ ਦਾ ਭਗਵੰਤ ਸਿੰਘ ਮਾਨ ਦਾ ਇੱਕ ਵਧੀਆ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ?
ਸੋਚਣਾ ਪਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਨਵੀਂ ਸਿਆਸੀ ਮੁਲਾਕਾਤ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸਾਬਕਾ ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਰਹਿ ਚੁੱਕੇ ਤੇ ਹਲਕਾ ਦਾਖਾ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ Captain Sandeep Singh Sandhu. Sandhu ਸਾਹਿਬ, ਸਵਾਗਤ ਹੈ vasda punjab.
ਸਤਿ ਸ਼੍ਰੀ ਅਕਾਲ ਜੀ।
ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ?
ਬਹੁਤ ਸਿਖਰ ਤੇ ਹੈ ਚੋਣ ਪ੍ਰਚਾਰ। ਲਗਾਤਾਰ ਦਾਖੇ ਹਲਕੇ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਔਰ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੀਸਰੀ ਵਾਰ ਫੇਰੀ ਲਾ ਗਏ ਹੈਗੇ ਆ। ਉਹਨਾਂ ਦੀ ਧਰਮ ਪਤਨੀ ਦੋ ਵਾਰੀ ਉਹ ਆ ਚੁੱਕੇ ਆ। ਅਸੀਂ ਤਕਰੀਬਨ ਪੰਜਾਹ ਪਿੰਡ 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 ਜਾ ਕੇ ਕਵਰ ਕਰ ਲਏ ਆ, ਕੋਈ ਜ਼ੋਨ ਦੇ ਮੁਤਾਬਿਕ ਨਹੀਂ, ਹਰ ਪਿੰਡ ਵਿੱਚ ਅਸੀਂ ਪਹੁੰਚ ਕਰ ਰਹੇ ਹੈਗੇ ਆ, ਜਾਂ ਪ੍ਰਧਾਨ ਜੀ ਆਪ ਪਹੁੰਚਣ ਜਾਂ ਉਹਨਾਂ ਦੇ ਧਰਮ ਪਤਨੀ ਪਹੁੰਚਣ। ਸੋ ਬੜੇ ਅੱਛੇ ਤਰੀਕੇ ਨਾਲ ਪ੍ਰਚਾਰ ਹੋ ਰਿਹਾ ਹੈਗਾ। ਜਿਹੜੀ ਸਮੱਗਰੀ ਚਾਹੀਦੀ ਹੁੰਦੀ ਹੈ election ਦੇ ਦੌਰਾਨ, ਹੋਰਡਿੰਗਸ ਲਾਉਣੇ, ਪੋਸਟਰ ਲਾਉਣੇ, ਉਹ ਵੀ ਜਿੱਥੇ ਜਿੱਥੇ ਜ਼ਰੂਰਤ ਅਨੁਸਾਰ ਸਹੀ ਥਾਵਾਂ ਤੇ ਉਹ ਵੀ ਲੱਗ ਰਹੇ ਹੈਗੇ ਆ।
ਦਾਖਾ ਹਲਕਾ ਲੰਮੇ ਸਮੇਂ ਤੋਂ akali dal ਦਾ ਗੜ੍ਹ ਰਿਹਾ ਵਾ, ਤੋੜ ਸਕੋਗੇ ਇਸ ਵਾਰ?
ਮਿਹਨਤ ਕਰ ਰਹੇ ਹਾਂ, ਮਿਹਨਤ ਦਾ ਤੁਸੀਂ ਮਿਹਨਤ ਕਰ ਸਕਦੇ ਹੋ, ਬਾਕੀ ਤੁਸੀਂ ਲੋਕਾਂ ਦੀ ਸੋਚ ਤੇ ਛੱਡ ਸਕਦੇ ਹੋ। ਲੋਕਾਂ 'ਚ ਵਿਚਰ ਰਹੇ ਹੈ, election ਹਾਰ ਕੇ ਵੀ ਵਿਚਰ ਰਿਹਾ ਹੈ, ਇਸ 'ਚ ਵੀ ਕੋਈ ਸ਼ੱਕ ਨਹੀਂ akali dal ਦਾ ਗੜ੍ਹ ਰਿਹਾ ਹੈ, ਪਰ ਇਸ 'ਚ ਵੀ ਕੋਈ ਸ਼ੱਕ ਨਹੀਂ ਕਿ ਪੱਚੀ ਹਜ਼ਾਰ ਵੋਟ ਪਈ ਸੀ ਸਿਰਫ ਦੋ ਹਜ਼ਾਰ ਸਤਾਰਾਂ ਵਿੱਚ, ਕਾਂਗਰਸ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਸਾਢੇ ਚੁਤਾਲੀ ਹਜ਼ਾਰ ਵੋਟ ਪਈ ਹੈ, akali dal ਨੂੰ ਉਣੰਜਾ ਹਜ਼ਾਰ ਅੱਠ ਨੌ ਸੌ ਵੋਟ ਪਈ। ਸੋ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਹੈਗਾ ਔਰ ਕਾਂਗਰਸ ਪਾਰਟੀ ਦਾ ਜਿਹੜਾ ਸਮਰਥਕ ਹੈਗਾ, ਉਹ ਦਾਖੇ ਹਲਕੇ ਵਿੱਚ ਆਪਦੀ ਪਹਿਚਾਣ, ਆਪਦੀ ਹੋਂਦ ਬਣਾ ਰਿਹਾ।
ਇਸ ਵਾਰ ਮੁੱਦੇ ਕਿਹੜੇ ਅਹਿਮ ਰਹਿਣਗੇ?
ਸਭ ਮੁੱਦੇ ਬਹੁਤ ਹੈ। ਦੇਖੋ, ਚੋਣ ਪ੍ਰਧਾਨ ਮੰਤਰੀ ਜੀ ਨੂੰ ਹੈ ਕਰਨ ਦੀ ਹੈ ਕਿ ਮੋਦੀ ਸਾਹਿਬ ਨੇ ਰਹਿਣਾ ਕਿ ਮੋਦੀ ਸਾਹਿਬ ਨੇ ਨਹੀਂ ਰਹਿਣਾ, ਇੱਕ ਤਾਂ ਇਹ ਸੋਚ ਹੈ। ਮਹਿੰਗਾਈ ਸੋਚ ਹੈ, ਕਿਸਾਨੀ ਮੋਰਚਾ ਜਿਹੜਾ ਡੇਢ ਸਾਲ ਲੱਗਿਆ ਰਿਹਾ ਦਿੱਲੀ ਦੇ ਵਿੱਚ, ਜੋ ਤੇ ਜੋ ਉਸ ਦੇ ਦੌਰਾਨ ਹੋਇਆ, ਉਹ ਸੋਚ ਹੈ। ਦੀਪ ਸਿੱਧੂ ਵਰਗੇ ਚਲੇ ਗਏ, ਸਿੱਧੂ ਮੂਸੇ ਵਾਲੇ ਵਰਗੇ ਚਲੇ ਗਏ, ਉਹ ਵੀ ਇਸ ਚੋਣ ਪ੍ਰਚਾਰ ਦਾ ਹਿੱਸਾ ਬਣਨਗੇ। ਬਦਲਾਵ ਦੇ ਨਾਅਰੇ ਨਾਲ aam aadmi party ਕਾਂਗਰਸ ਨੂੰ ਹਰਾ ਕੇ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਜਿੱਤੀ ਔਰ ਸਰਕਾਰ ਬਣਾਈ। ਉਹਨਾਂ ਦੀ ਕਾਰਜਕਾਰੀ ਕੀ ਹੈਗੀ ਹੈ ਦੋ ਸਾਲਾਂ ਦੀ, ਉਹ ਵੀ ਚੋਣ ਮੁੱਦਿਆਂ ਦੇ ਹਿੱਸੇ ਬਣ ਗਏ।
ਹਰ ਵਾਰ ਦੀ ਤਰ੍ਹਾਂ ਲੁਧਿਆਣੇ ਨੂੰ ਇਸ ਵਾਰ ਵੀ ਉਮੀਦਵਾਰ ਬਾਹਰ ਹੀ ਮਿਲਿਆ, ਕਿਉਂ?
ਬਿਲਕੁਲ ਝੂਠ। ਬਾਹਰੀ ਤਾਂ ਮੈਨੂੰ ਵੀ ਬਾਹਰੀ ਕਹਿੰਦੇ ਸੀ। ਜਦੋਂ ਮੈਂ ਪਹਿਲੀ ਵਾਰ ਉੱਨੀ 'ਚ election ਲੜਨ ਆਇਆ ਤੇ ਮੈਨੂੰ ਇਹੀ ਕਿਹਾ ਸੀ ਵੀ election ਲੜ ਕੇ ਨੇ ਵੀਹ ਦਿਨਾਂ ਨੂੰ ਚਲੇ ਜਾਣਾ। ਚਲੋ ਮੈਂ ਤਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਦਾ ਸਿਆਸੀ ਸਕੱਤਰ ਸੀਗਾ ਔਰ ਵਾਕਿਆ ਹੀ ਮੈਂ ਮੇਰਾ ਕੋਈ ਦਾਖੇ ਨਾਲ ਨੇੜੇ ਤੇੜੇ ਵੀ ਕੋਈ ਰਾਸਤਾ ਜਾਂ ਰਿਸ਼ਤਾ ਨਹੀਂ ਸੀ। ਪਰ ਜਿਹੜਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੁੰਦਾ, ਸੂਬਾ ਪ੍ਰਧਾਨ, ਉਹ ਪੂਰੇ ਪੰਜਾਬ 'ਚ ਵੀ ਕਿਤੇ ਬਾਹਰ ਹੀ ਨਹੀਂ ਹੋ ਸਕਦਾ। ਪਹਿਲੀ ਗੱਲ ਇਹ ਉਹ ਇਹ ਉਹਦੀ ਕੋਲ ਜਿਹੜੀ ਪੋਜੀਸ਼ਨ ਕਹਿ ਲਓ, ਉਸ ਮੁਤਾਬਿਕ ਉਹ ਪੰਜਾਬ ਦੇ ਹਰ ਕੋਨੇ ਵਿੱਚ ਜਾ ਕੇ ਆਪਦੀ ਸੇਵਾ ਨਿਭਾ ਕਰ ਸਕਦਾ, ਸੇਵਾ ਦੇ ਸਕਦਾ ਔਰ ਜੋ ਪਾਰਟੀ ਵੱਲੋਂ ਹੁਕਮ ਹੋਇਆ ਉਸ ਤੇ ਉਹ ਆਪਦਾ ਜਿਹੜਾ ਉਹਦਾ ਬਣਦਾ ਫਰਜ਼ ਹੈ ਉਹ ਨਿਭਾ ਸਕਦਾ। ਸੋ ਇਹ ਤਾਂ ਮੁੱਦਾ ਹੀ ਨਹੀਂ ਹੈਗਾ।
ਵਿਰੋਧੀ ਕਹਿ ਰਹੇ ਆ ਜੇ ਕਿਸੇ ਕੈਪਟਨ ਰਾਜਾ ਸਾਹਿਬ ਨੂੰ ਮਿਲਣਾ ਹੋਵੇ ਤਾਂ ਗਿੱਦੜਬਾਹੇ ਜਾਣਾ ਪਿਆ ਕਰਨ ਵੋਟਾਂ ਤੋਂ ਬਾਅਦ।
ਇਹ ਤਾਂ ਵਿਰੋਧੀਆਂ ਨੇ ਤਾਂ ਬਹੁਤ ਕੁਝ ਕਹਿਣਾ ਹੁੰਦਾ। ਜਿਸ ਬੰਦੇ ਨੂੰ ਤੁਸੀਂ ਐਮਪੀ ਬਣਾਤਾ ਉਹ ਐਮਐਲਏ ਤਾਂ ਰਹਿ ਹੀ ਨਹੀਂ ਸਕਦਾ, ਤੋ ਗਿੱਦੜਬਾਹੇ ਜਾਣ ਦੀ ਲੋੜ ਕੀ ਪਈ? ਇੱਕ ਗੱਲ। ਦੂਜੀ ਗੱਲ, ਐਮਪੀ ਦਾ ਕੰਮ ਕੀ ਹੈ? ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਜਾ ਕੇ ਜ਼ਬਰਦਸਤ ਤਰੀਕੇ ਨਾਲ ਆਪਦੇ ਹਲਕੇ ਦੀ, ਆਪਦੇ ਇੱਕ ਇੱਕ ਜਿਹੜਾ ਉਹਦਾ ਹਾਮੀ ਸਮਰਥਕ ਹੈਗਾ ਉਹਦੀ, ਪੰਜਾਬ ਦੀ, ਪੰਜਾਬੀਅਤ ਦੀ ਕੋਈ ਵੀ ਐਸਾ ਭਖਦਾ ਮਸਲਾ ਹੈਗਾ ਉਹ ਗੱਲ ਬਾਖੂਬੀ ਤਰੀਕੇ ਨਾਲ ਉਸ ਪੰਚਾਇਤ ਵਿੱਚ ਰੱਖੇ। ਸਭ ਤੋਂ ਵੱਡੀ ਜ਼ਿੰਮੇਵਾਰੀ ਮੈਂਬਰ ਪਾਰਲੀਮੈਂਟ ਦੀ ਆ ਹੈ।
ਰਵਨੀਤ ਸਿੰਘ ਬਿੱਟੂ ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਕਿਸੇ ਟਾਈਮ ਤੁਸੀਂ ਵੋਟਾਂ ਤੋਂ ਪਹਿਲਾਂ ਉਹਨਾਂ ਲਈ ਟਰੈਕਟਰ ਮਾਰਚ ਵੀ ਕੀਤਾ ਸੀਗਾ, ਤੁਹਾਨੂੰ ਸਦਮਾ ਲੱਗਿਆ?
ਬਿਲਕੁਲ ਲੱਗਿਆ, ਬਿਲਕੁਲ ਲੱਗਿਆ ਸਾਹਿਬ। ਅਫਸੋਸ ਹੋਇਆ, ਦਿਲ ਟੁੱਟਿਆ, ਕਿਉਂਕਿ ਪਾਰਟੀ ਦੇ ਵਿੱਚ ਦੋ ਵਾਰੀ ਲੁਧਿਆਣੇ ਤੋਂ ਐਮਪੀ ਰਹਿ ਚੁੱਕੇ ਸੀ। ਇੱਕ ਵਾਰੀ ਅਨੰਦਪੁਰ ਸਾਹਿਬ ਤੋਂ, ਪਹਿਲੀ election ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਲੜੀ ਹੈ, ਤੁਹਾਨੂੰ ਯਾਦ ਹੋਣਾ। ਫਿਰ ਅਨੰਦਪੁਰ ਸਾਹਿਬ ਤੋਂ ਲੁਧਿਆਣੇ ਆਏ ਉਹ, ਇਹ ਸਫ਼ਰ ਤੈਅ ਉਹਨਾਂ ਨੇ ਕੀਤਾ, ਲੁਧਿਆਣੇ ਦੋ ਵਾਰੀ ਜਿੱਤੇ। ਔਰ ਅਸੀਂ ਤਾਂ ਸਾਰੀ ਤਿਆਰੀ ਕਰ ਰਹੇ ਸੀਗੇ ਚੋਣ ਪ੍ਰਕਿਰਿਆ ਦੀ, ਚੋਣ ਪ੍ਰਚਾਰ ਦੀ ਉਹਨਾਂ ਦੇ ਹੱਕ ਵਿੱਚ। ਸਾਨੂੰ ਤਾਂ ਸਮਝ ਹੀ ਨਹੀਂ ਆਈ ਕਿ ਉਹਨਾਂ ਦੇ ਉੱਤੇ ਕੀ ਇਹੋ ਜਿਹਾ ਦਬਾਅ ਆਇਆ।
ਭਾਰਤੀ ਜਨਤਾ ਪਾਰਟੀ ਵੱਲੋਂ ਕਿ ਅਲਵਿਦਾ ਕਹਿ ਕੇ ਚਲੇ ਗਏ।
ਸਿਮਰਜੀਤ ਬੈਂਸ ਹੁਣੇ ਤੁਹਾਡੀ ਪਾਰਟੀ ਸ਼ਾਮਲ ਹੋਇਆ, ਬਲ ਮਿਲੇਗਾ ਕਿ ਹਲਕੇ 'ਚ ਵਿਰੋਧ ਹੋਵੇਗਾ?
ਦੇਖੋ, ਕੋਈ ਵਿਰੋਧ ਨਹੀਂ ਹੋ ਰਿਹਾ। ਤੁਸੀਂ ਜਾ ਕੇ ਦੇਖੋ, ਜਿੰਨਾ ਕਿ ਮੈਂ ਫੇਸਬੁੱਕ ਤੇ ਦੇਖਿਆ ਹੈਗਾ, ਜਿਹੜੇ ਸਾਡੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਵੀ ਔਰ ਸਾਡੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਵਾਰਡ ਪ੍ਰਧਾਨ ਵੀ ਹੈ, ਸਾਰੇ ਉਹਨਾਂ ਨੂੰ ਮਿਲ ਰਹੇ ਹੈਗੇ ਆ ਔਰ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰ ਲਿਆ ਗਿਆ ਹੈਗਾ। ਕੋਈ ਵੀ ਲੀਡਰ ਜਦੋਂ ਪਾਰਟੀ ਦੇ ਵਿੱਚ ਆਉਂਦਾ, ਉਹ ਆਪਦੀ ਸੋਚ ਨਾਲ ਵੀ ਆਉਂਦਾ ਔਰ ਕਿਤੇ ਨਾ ਕਿਤੇ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੁੰਦੀ ਹੈ ਉਹ ਬਿਲਕੁਲ ਇਹ ਗੱਲ ਸੋਚ ਕੇ ਲੈ ਕੇ ਆਉਂਦੀ ਹੈਗੀ ਹੈ ਕਿ ਇਸ ਨਾਲ ਸਾਨੂੰ ਕੀ ਫਾਇਦਾ ਹੋਣਾ ਔਰ ਕੀ ਨੁਕਸਾਨ ਹੋਣਾ। ਬਿਲਕੁਲ ਫਾਇਦਾ ਹੋਊ।
Bhagwant Mann ਸਾਹਿਬ ਦਾਅਵਾ ਠੋਕ ਰਿਹਾ ਤੇਰਾਂ ਜ਼ੀਰੋ ਦਾ, ਕੀ ਲੱਗਦਾ?
ਮੈਂ ਦੇਖੋ, ਮੁੱਖ ਮੰਤਰੀ ਸਾਹਿਬ ਇੱਕ ਉੱਚ ਅਹੁਦੇ 'ਤੇ ਰਹਿਣ ਵਾਲੇ, ਉਹਨਾਂ ਦੀ ਜੋ ਕੁਰਸੀ ਹੈਗੀ ਆ ਉਹ ਹੈਗੀ ਆ। ਮੈਂ ਇਹ ਕਹਿ ਸਕਦਾ ਹੈਗਾ ਕਿ ਕਾਂਗਰਸ ਜਿਹੜੀ ਹੈਗੀ ਆ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਸੀਟ ਤੇ ਬੜੇ ਅੱਛੇ ਤਰੀਕੇ ਨਾਲ ਵਿਰੋਧੀ ਧਿਰ ਦੀ ਜੋ ਇੱਕ ਜ਼ਿੰਮੇਵਾਰੀ ਹੁੰਦੀ ਹੈ ਉਹ ਨਿਭਾ ਕੇ ਚੋਣ ਲੜ ਰਹੀ ਹੈ। ਹੋਰ ਕੁਝ ਹੋਵੇ ਨਾ ਹੋਵੇ, ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਨਹੀਂ ਹੋਊਗਾ।
ਜੇ ਰਾਜਾ ਅਮਰਿੰਦਰ ਸਿੰਘ Raja Warring ਐਮਪੀ ਬਣਦੇ ਲੁਧਿਆਣਾ ਤੇ ਮੁੱਲਾਂਪੁਰ ਵਾਸੀਆਂ ਲਈ ਪਹਿਲਾ ਤੋਹਫਾ?
ਬੜੇ ਤੋਹਫੇ ਆ, ਢਾਈ ਸਾਲ ਦਾ ਕੋਈ ਕੰਮ ਹੀ ਨਹੀਂ ਹੋਇਆ, ਸਾਰਾ ਕੁਝ ਉੱਥੋਂ ਸ਼ੁਰੂਆਤ ਕਰਨ ਵਾਲੀ ਹੈ। ਬਹੁਤ ਪ੍ਰੋਜੈਕਟ ਰੋਕ ਦਿੱਤੇ ਗਏ, ਉਹਨਾਂ ਨੂੰ ਦੁਬਾਰਾ ਸ਼ੁਰੂ ਕਰਨ ਦੀ ਲੋੜ ਹੈਗੀ ਹੈ। ਹਰ ਹਰ ਕਸਬੇ ਦੇ ਵਿੱਚ, ਹੁਣ ਮੁੱਲਾਂਪੁਰ ਦੇ ਵਿੱਚ ਸਾਡਾ ਓਲਡ ਏਜ ਹੋਮ ਸ਼ੁਰੂਆਤ ਕੀਤੀ ਸੀ, ਰੋਕ ਦਿੱਤਾ ਗਿਆ। ਫਾਇਰ ਸਟੇਸ਼ਨ ਦਾ ਇੱਕ ਸਟੇਸ਼ਨ ਦੀ ਇੱਕ ਜਗ੍ਹਾ ਹਾਲੀ ਬਣ ਚੁੱਕੀ ਹੈਗੀ ਹੈ, ਪਰ ਫਾਇਰ ਸਟੇਸ਼ਨ ਦੀ ਉਹ ਗੱਡੀ ਉੱਥੇ ਖੜ੍ਹੀ ਨਹੀਂ ਕੀਤੀ ਜਾਂਦੀ। ਉਹ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਾਰਾ ਉਹ ਹਿੱਸਾ ਬਣ ਗਿਆ। ਜਿਹੜਾ ਪਹਿਲਾਂ ਵਾਅਦਾ ਕੀਤਾ ਸੀ ਵੀ ਇੱਥੇ ਪਾਣੀ ਦੀ ਟੈਂਕੀਆਂ ਦੀ ਬੜੀ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ। ਦੋ ਹਿੱਸਿਆਂ 'ਚ ਮੁੱਲਾਂਪੁਰ ਸ਼ਹਿਰ ਵੰਡਿਆ ਗਿਆ ਸੜਕ ਕਰਕੇ, ਇੱਕ ਇੱਧਰ ਇੱਕ ਇੱਧਰ। ਇਹ ਜਿਹੜੇ ਉਦੋਂ ਦੋ ਹਜ਼ਾਰ ਬਾਈ ਦੇ ਵਿੱਚ ਵਾਅਦੇ ਕੀਤੇ ਗਏ ਸੀਗੇ ਵੀ ਜੇ ਸਰਕਾਰ ਆਈ ਅਸੀਂ ਇਹ ਕਰਾਂਗੇ, ਉਹਨਾਂ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਐਮਪੀ ਬਣਨ ਤੋਂ ਬਾਅਦ ਐਮਪੀ ਸਾਹਿਬ ਨੂੰ ਬੇਨਤੀਆਂ ਕੀਤੀਆਂ ਜਾਣਗੀਆਂ ਕਿ ਉਹਨਾਂ ਵਿੱਚੋਂ ਕਿਸੇ ਵੀ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾਵੇ।
ਤੁਸੀਂ ਵੀ ਦੋ ਮੱਕ ਦੋ ਵਾਰੀ ਮੁੱਖ ਮੰਤਰੀ ਦੋ ਵਾਰ ਦੇ ਮੁੱਖ ਮੰਤਰੀ ਨਾਲ ਕੰਮ ਕਰ ਚੁੱਕੇ ਹੋ, ਤੁਹਾਡੇ ਹਿਸਾਬ ਨਾਲ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕੰਮ ਕਿਵੇਂ ਵਧੀਆ ਚੱਲ ਵਧੀਆ ਚੱਲ ਰਿਹਾ?
ਲੋਕ ਜਿਹੜੇ ਹੁੰਦੇ ਆ ਉਹ ਫੈਸਲਾ ਕਰਦੇ ਆ। ਮੇਰੀ ਨਿੱਜੀ ਸੋਚ ਹੋ ਸਕਦੀ ਔਰ ਮੇਰੀ ਨਿੱਜੀ ਸੋਚ ਮੁਤਾਬਿਕ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਆ ਉਹਨਾਂ ਨੂੰ ਬੜੀ ਸੰਜੀਦਗੀ ਦੇ ਨਾਲ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ ਔਰ ਹੱਲ ਕਰਨੇ ਚਾਹੀਦੇ ਹੈਗੇ ਆ। ਔਰ ਜਿਹੜੀ ਆ ਪਰੰਪਰਾ ਹੈਗੀ ਆ ਜਾਂ ਪ੍ਰਕਿਰਿਆ ਹੈਗੀ ਆ ਵੋਟਾਂ ਪੈਣ ਦੀ, ਇਹੀ ਤੈਅ ਕਰਦੀ ਹੈਗੀ ਆ ਕਿ ਮੁੱਖ ਮੰਤਰੀ ਸਾਹਿਬ ਕੋਈ ਵੀ ਹੋਵੇ ਜਾਂ ਮੌਜੂਦਾ ਮੁੱਖ ਮੰਤਰੀ ਸਾਹਿਬ ਹੈਗੇ ਆ ਵੀ ਉਹ ਆਪਦੀਆਂ ਸੇਵਾਵਾਂ ਚੰਗੀਆਂ ਨਿਭਾ ਰਹੇ ਆ ਕਿ ਨਹੀਂ ਨਿਭਾ ਰਹੇ।
ਇਸ ਵਾਰ ਚੋਣਾਂ ਵਿੱਚ ਦਲ ਬਦਲੀਆਂ ਦਾ ਬਹੁਤ ਮੁੱਦਾ ਵਾ, ਦਲ ਬਦਲੀਆਂ ਨੂੰ ਕਿਵੇਂ ਦੇਖਦੇ ਹੋ?
ਅਫਸੋਸ ਨਾਲ ਦੇਖ ਰਹੇ ਹੈ, ਪਰ ਲੋਕਾਂ ਦਾ ਜਿਹੜਾ ਰੁਝਾਨ ਹੈ ਕਿਤੇ ਨਾ ਕਿਤੇ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੰਦਾ। ਕਿਤੇ ਨਾ ਕਿਤੇ ਦਲ ਬਦਲੂਆਂ ਨੂੰ ਮੌਕਾ ਦੇ ਦਿੱਤਾ ਜਾਂਦਾ, ਪਰ ਇਸ ਵਾਰ ਪਹਿਲੀ ਵਾਰ ਇਹ ਲੱਗ ਰਿਹਾ ਕਿ ਇੰਨੇ ਦਲ ਬਦਲੂ ਬਣੇ ਹੈ, ਇਸ ਵਾਰ ਇਹਨਾਂ ਦੀ ਦਲ ਬਦਲੂਆਂ ਦੇ ਬੜੀ ਵੱਡੀ ਗਾਜ ਗਿਰੇਗੀ ਲੋਕਾਂ ਦੀ ਔਰ ਲੋਕ ਇਹਨਾਂ ਨੂੰ ਇਸ ਵਾਰ ਮੂੰਹ ਨਹੀਂ ਲਾਉਣਗੇ।
ਇਸ ਵਾਰ ਤੁਹਾਡੇ ਮੁਕਾਬਲੇ ਆਜ਼ਾਦ ਉਮੀਦਵਾਰ ਕਮਲਜੀਤ ਬਰਾੜ ਹੋਣਾ ਵੀ election ਲੜਨ ਦਾ ਐਲਾਨ ਕਰ ਦਿੱਤਾ ਵਾ, ਕੀ ਲੱਗਦਾ ਕਿੰਨਾ?
ਦੇਖੋ, ਚੋਣ ਦੀ ਪ੍ਰਕਿਰਿਆ ਹੈ, ਕਮਲਜੀਤ ਸਿੰਘ ਬਰਾੜ election ਲੜਨਾ ਚਾਹੁੰਦੇ ਆ ਔਰ ਉਹਨਾਂ ਨੇ ਐਲਾਨ ਕਰ ਦਿੱਤਾ ਹੈ, ਪੇਪਰ ਵੀ ਭਰ ਦਿੱਤੇ ਗਏ ਹੈਗੇ ਆ। ਇਹ ਚੋਣ ਦੇ ਵਿੱਚ ਹਰ ਇਨਸਾਨ ਨੂੰ ਆਪਦਾ ਜਾਤੀ ਤੌਰ ਤੇ ਹੱਕ ਹੈਗਾ, ਇਹੀ ਤਾਂ ਸੰਵਿਧਾਨ ਦੀ ਖਾਸੀਅਤ ਹੈ। ਮੈਂ ਤਾਂ ਉਹਨਾਂ ਨੂੰ ਬੈਸਟ ਵਿਸ਼ੇਸ ਕਹੂੰਗਾ।
ਭਾਜਪਾ ਵੱਲੋਂ ਦਾਅਵਾ ਕੀਤਾ ਤੇਰਾਂ ਚਾਰ ਸੌ ਤੋਂ ਪਾਰ।
ਜਿਵੇਂ ਤੇਰਾਂ ਜ਼ੀਰੋ ਦਾ ਦਾਅਵਾ ਉਹ ਜਿਹਾ ਚਾਰ ਸੌ ਪਾਰ ਦਾ ਦਾਅਵਾ ਹੈ।
ਤੁਹਾਡੇ ਹਿਸਾਬ
ਨਾ ਚਾਰ ਸੌ ਪਾਰ ਹੋਣੀ ਹੈ, ਨਾ ਤੇਰਾਂ ਜ਼ੀਰੋ ਹੋਣੀ ਹੈ।
ਤੁਹਾਡੇ ਹਿਸਾਬ ਨਾਲ ਪੰਜਾਬ ਦੇ ਸੀਐਮ ਦਾ ਭਗਵੰਤ ਸਿੰਘ ਮਾਨ ਦਾ ਇੱਕ ਵਧੀਆ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ?
ਸੋਚਣਾ ਪਊਗਾ। ਭਾਸ਼ਣ ਅੱਛਾ ਦਿੰਦੇ ਆ, ਗੱਲਬਾਤ ਆਪਦੀ ਲੋਕਾਂ ਦੇ ਵਿੱਚ ਜਚਾਣੀ ਵਾਲਾ ਕੰਮ ਬੜਾ ਅੱਛਾ ਕਰਦੇ ਆ।
ਧੰਨਵਾਦ ਸਰ। ਇਹ ਸਨ ਸਾਡੇ ਨਾਲ ਮੌਜੂਦ ਕੈਪਟਨ ਸੰਦੀਪ ਸਿੰਘ ਸੰਧੂ। ਚੋਣਾਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ। ਰਿਜ਼ਲਟ ਕੀ ਆਉਣਗੇ ਸਮਾਂ ਦੱਸੇਗਾ। ਕੈਮਰਾਮੈਨ ਮਾਨਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਧੰਨਵਾਦ ਜੀ।